ਮਾਮਲਾ ਅੰਮ੍ਰਿਤਸਰ ਦੇ ਗ੍ਰੀਨਫੀਲਡ ਲੱਕੇ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਮਕਾਨ ਵਿੱਚ ਅਚਾਨਕ ਜ਼ਬਰਦਸਤ ਧਮਾਕਾ ਹੋਣ ਕਾਰਨ ਜਿੱਥੇ ਕਿ ਘਰ ਦੀਆਂ ਦੀਵਾਰਾਂ ਵਿੱਚ ਤਰੇੜਾਂ ਆਈਆਂ ਹਨ ਉੱਧਰ ਦੇ ਸ਼ੀਸ਼ੇ ਤੱਕ ਧਮਾਕੇ ਨਾਲ ਟੁੱਟ ਗਏ। ਇਸ ਧਮਾਕੇ ਵਿੱਚ ਘਰ ਦੇ ਮੁਖੀ ਬੁਰੀ ਤਰ੍ਹਾਂ ਜ਼ਖਮੀ ਹੋਏ ਹਨ ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਤੇ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਉੱਥੇ ਹੀ ਦੂਜੇ ਪਾਸੇ ਧਮਾਕੇ ਦੇ ਕਾਰਨ ਸਾਰਾ ਪਰਿਵਾਰ ਵੀ ਸਦਮੇ ਵਿੱਚ ਹੈ। ਉੱਥੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਧਮਾਕਾ ਘਰ ਦੇ ਵਿੱਚ ਲੱਗੇ ਗੈਸ ਗੀਜ਼ਰ ਦੇ ਬਲਾਸਟ ਹੋਣ ਦੇ ਜੀ ਅੰਗਲ ਆਪਣਾ ਨਾਮ ਦੱਸ ਕੇ ਕਿਹੜੇ ਇਲਾਕੇ ਦੇ ਰਹਿੰਦੇ ਕੀ ਹੋਇਆ ਸਾਰਾ ਮਾਮਲਾ ਜਾਣਕਾਰੀ। ਫਿਰ ਮੇਰਾ ਨਾਮ ਕਸ਼ਮੀਰ ਸਿੰਘ ਸੁਰ ਗ੍ਰੀਨਫੀਲਡ ਵਸਾਈਆਂ ਮੈਂ। ਜਿਸ ਘਰ 'ਚ ਵਰਦਤ ਹੋਈ ਹੈ ਜਾਂ ਵਾਕਿਆ ਹੋਇਆ 223 ਸੀ ਗ੍ਰੀਨਫੀਲਡ ਇਹਨਾਂ ਦੇ ਘਰ ਬਲਾਸਟ ਹੋਇਆ ਧੁਮਾਕਾ ਆਇਆ ਤੇ ਅਸੀਂ ਸਾਰੇ ਜਣੇ ਆਵਾਜ਼ ਸੁਣ ਕੇ ਇੱਥੇ ਪਹੁੰਚੇ ਆਂ। ਸਾਡੇ ਪਹੁੰਚਣ ਤੱਕ ਸਾਧ ਜਲਦੀਪ ਸਿੰਘ ਉਹਨਾਂ ਨੂੰ ਹਸਪੀਟਲ ਲੈ ਕੇ ਜਾ ਚੁੱਕੇ ਸੀ। ਕੀ ਹੋਇਆ ਜੀ ਮਾੜਾ ਵਰਨੀ ਹੈ ਤੁਮਾਕੀ ਸਮਝ ਨਹੀਂ ਲੱਗੀ ਜੀ ਫਾਇਰ ਬਿਗੇੜ ਵਾਲੇ ਵੀ ਆਏ ਨੇ ਪੁਲਿਸ ਵਾਲੇ ਵੀ ਆਏ ਨੇ ਸਦਰ ਤੋਂ ਵੀ ਆਏ ਨੇ ਪਰ ਉਹਨਾਂ ਨੂੰ ਵੀ ਇੰਜੋ ਜੀ ਸੈਂਟਰ ਫਟਿਆ ਜਦੋਂ ਅੰਦਰ ਉਹ ਲੰਗੇ ਜਿਹੇ ਸੈਂਟਰ ਐਜਿਟੀ ਸਬੂਤਾ ਸੀ ਸੈਂਟਰ ਫਟਿਆ ਨਹੀਂ ਗੈਸਲੀ ਕੋਈ ਹਾਂਜੀ ਕੋਈ ਗੈਸ ਸਮਝ ਨਹੀਂ ਲੱਗੀ ਕਿ ਹੋਇਆ ਕੀ ਜੀ ਕਿਉਂਕਿ ਉਹ ਲੈ ਰਹੇ ਰਹਿੰਦੇ ਸੀ ਘਰ ਘਰ ਵਾਲੇ ਇਸ ਸਪੀਸ਼ਿਅਲ ਚ ਹੈ ਹੀ ਨਹੀਂ ਅਜੇ ਕਿਉਂਕਿ ਉਹਨਾਂ ਨੂੰ ਇੰਨਾ ਸਰਮੇਚ ਨੇ ਕਿ ਉਹ ਵਿਚਾਰਿਆਂ ਨੂੰ ਸਮਝ ਲਾਦੀ ਕਿ ਅਸੀਂ ਕਿਹਨੂੰ ਕਹਿਣਾ ਕੀ ਹੈ ਕਿੰਨੇ ਲੋਕ ਲੰਦੇ ਇਸ ਤਰ੍ਹਾਂ ਟੋਟਲ 6 ਮੈਂਬਰ ਜੀ ਇੰਜਰ ਕਿੰਨੇ ਜਖਮੀ ਇੱਕ ਮੈਂਬਰ ਜੀ ਅੰਦਰ ਕਿੰਨਾ ਨੁਕਸਾਨਾ ਦੁਵਾਰਾਂ ਵਗੈਰਾ ਕਿਦਾਂ ਪਾਰ ਦੇ ਦੇਖੋ ਨੁਕਸਾਨ ਤੇ ਸਾਰੀ ਬਿਲਡਿੰਗ ਸਟਰਕਚਰ ਸਾਰਾ ਹੀ ਲੱਗਿਆ ਜੀ ਬਿਲਡਿੰਗ ਵੀ ਹੈ ਦੁਵਾਰਾਂ ਸਾਰੀਆਂ ਡੇਗੀਆਂ ਥੱਲੇ ਅੰਦਰ ਡਿੱਗੀਆਂ ਵੀ ਸਾਰਾ ਕੁਝ ਕਰਦੇ ਕਰੋਕਰੀ ਭਾਂਡੇ ਸ਼ੀਸ਼ੇ ਖਿੜਕੀਆਂ ਸਭ ਗੱਡੀ ਨਾਲ ਨੁਕਸਾਨ ਆਇਆ ਗੱਡੀ ਖੜੀ ਸੀ ਨਾਲ ਦੇ ਪਲਾਟਫਾਰਮ ਤੇ ਪਲਾਟ ਕਿਸ ਤਰ੍ਹਾਂ ਦਾ ਮਾਹੌਲ ਹੈ دہشت ਦਾ ਜੀ دہشت ਦਾ ਮਾਹੌਲ ਤੇਖੋ ਜੀ ਅਸੀਂ ਸਾਰੇ ਗੁਜਰੇ ਦੇ ہمسਾਏ ਆ ਪੜੋਸੀ ਆ ਕਿਸੇ ਦੇ ਘਰ ਕਿਸੇ ਨੂੰ ਹਾਈ ਵੀ ਨਿਕਲਦੀ ਆ ਤੇ ਅਸੀਂ ਉਹਦੇ ਉਹਦੇ ਹਮਦਰਦੀ ਆ ਤੇ دہشت ਤੇ دہشت ਹੀ ਹੈ ਜੀ ਥੈਂਕ ਯੂ ਸਰ ਨੂੰ ਸ਼ਾਮ ਨੂੰ ਕੀ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਬਲਜੀਤ ਸਿੰਘ ਦੀ ਆ ਜੋ ਕਿ ਗ੍ਰੀਨਫੁੱਡ ਦੇ ਵਿੱਚ ਹੈ ਉਹਦੇ ਵਿੱਚ ਕੋਈ ਅੱਗ ਲੱਗੀ ਹੈ ਜੋ ਮੈਂ ਆਪਣੇ ਸਟਾਫ ਸਮੇਤ ਮੌਕੇ ਤੇ ਪਹੁੰਚਿਆ ਤੇ ਤਦੋਂ ਫਾਇਰ ਬ੍ਰਿਗੇਡ ਨੂੰ ਵੀ ਇਨਫੋਰਮੇਸ਼ਨ ਦਿੱਤੀ ਗਈ ਉਹ ਵੀ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਮੌਕੇ ਤੇ ਪਹੁੰਚ ਗਿਆ ਸੀ ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ ਤੇ ਪਹੁੰਚ ਕੇ ਜਿਹੜੀ ਆ ਅੱਗ ਨੂੰ ਕਾਬੂ ਪਾ ਲਿਆ ਗਿਆ ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ ਤਾਂ ਅੰਦਰ ਜਾ ਕੇ ਉਹਨਾਂ ਵੱਲੋਂ ਇਹ ਪਤਾ ਕੀਤਾ ਗਿਆ ਜਿਹੜਾ ਉਹਨਾਂ ਪਾ ਕੇ ਇਸ ਸਬੰਧੀ ਜਿਹੜਾ ਗੈਸ ਗੀਜਰ ਨਾਲ ਅੱਗ ਲੱਗੀ ਹੈ ਅੱਗ ਬਲਾਸਟ ਹੋਇਆ ਹੈ ਸੋ ਇਹਦੇ ਵਿੱਚ ਕੋਈ ਕੈਜੂਲਟੀ ਨਹੀਂ ਹੋਈ ਲੇਕਿਨ ਘਰ ਦੇ ਮਾਲਕ ਬਲਜੀਤ ਸਿੰਘ ਨੂੰ ਥੋੜੀ ਜਿਹੀ ਜਿਹੜੀ ਆ ਪਤਾ ਲੱਗਾ ਉਸ ਦੇ ਆਸ-ਪਾਸ ਦੇ ਮੈਂਬਰ ਉਹ ਤਾਂ ਵੀ ਥੋੜੀ ਜਿਹੀ ਅੱਗੇ ਨੂੰ ਜਿਹੜੀ ਪਕੜ ਜੀ ਦੀ ਮੂਹ ਨੂੰ ਆਈ ਲੇਕਿਨ ਕੋਈ ਕੈਜੂਲਟੀ ਨਹੀਂ ਠੀਕ ਠਾਕ ਹੈ ਉਹ ਹਸਪੀਟਲ ਲੱਗੇ ਠੀਕ ਹੈ ਉਹ ਬੀਡਿੰਗ ਦਾ ਕਾਫੀ ਨੁਕਸਾਨ ਹੈ ਜਿਹੜੇ ਚੱਤੀ ਰਿਹਾ ਵਾ ਵੀ ਉਸ ਉਸ ਚੀਜ਼ ਦੇ ਨਾਲ ਉਹ ਤਾਂ ਬੀਡਿੰਗ 4 ਇੰਚ ਦੀ ਦੀਵਾਰ ਸੀ ਸੱਜੇ ਪਾਸੇ ਉਹ ਥੋੜੀ ਜੀ ਮਤਲਬ ਕਿ ਟੇਢੀ ਹੋਈ ਹੋਈ ਆ ਬਾਕੀ ਉਹ ਘਰ ਪਰਿਵਾਰਕ ਮੈਂਬਰਾਂ ਨੂੰ ਫਾਈਬਰ ਗ੍ਰੇਡ ਵੱਲੋਂ ਔਰ ਮੇਰੇ ਵੱਲੋਂ ਜਿਹੜਾ ਵਾ ਕਿਸੇ ਬਾਕੀ ਦੀ ਦੇਰ ਰਾਤ ਹੋਣ ਕਰਕੇ ਜਿਹੜੀ ਆ ਉਹ ਔਰ ਫਾਇਰ ਬਰਗੇਡ ਦੇ ਆਦੇਸ਼ਾਂ ਦੇ ਮੁਤਾਬਕ ਘਰ ਅੰਦਰ ਵਰਤ ਤੋਂ ਵਰਤ ਤੋਂ ਮਨਾ ਕੀਤਾ ਗਿਆ ਵਾ ਸਵੇਰੇ ਜਿਹੜੀ ਆ ਐਫਐਸ ਆਪਣੀ ਟੀਮ ਜਿਹੜੀ ਜਾ ਕੇ ਤੋਂ ਉੱਥੇ ਜਿਹੜੀ ਪ੍ਰੋਪਰ ਵੈਰੀਫਿਕੇਸ਼ਨ ਕਰਦੇ ਸਰ ਕੋਠੀ ਪੂਰੀ ਖਸਤਾ ਹੋ ਚੁੱਕੀ ਹੋਈ ਹੈ ਯਾਰ ਆਸਪਾਸ ਦੇ ਲੋਕ ਵੀ ਸੈਟਿੰਗ ਹੋਈ ਨਹੀਂ ਕੋਠੀ ਖਸਤਾ ਨਹੀਂ ਜੀ ਕੋਠੀ ਆਪਣੇ ਬਿਲਰਾਂ ਦੇ ਖੜੀ ਹੋਈ ਹੈ ਕੋਈ ਗੱਲ ਨਹੀਂ ਸਿਰਫ ਇੱਕ ਦਵਾਰ ਜਿਹੜੀ ਸਾਈਡ ਤੇ 4 ਇੰਚ ਦੀ ਜਿਹੜੋ ਪਹਿਲਾਂ ਹੀ ਮਤਲਬ ਕਿ ਥੋੜੀ ਜੀ ਉਹ ਜੀ ਸੀ ਉਹ ਤੋਂ ਪੀਓਪੀ ਵਗੈਰਾ ਖੜੀ ਹੋ ਔਰ ਦਵਾਰ ਵੀ ਥੋੜੀ ਜੀ ਟੇਢੀ ਹੋਈ ਹੋਈ ਆ ਇਹਦੇ ਬਾਰੇ ਇਸੇ ਕਰ ਦੇਖੋ ਆਸ-ਪਾਸ ਤੋਂ ਪਤਾ ਕਰਨ ਤੇ ਔਰ ਫਾਇਰ ਬ੍ਰਿਗੇਡ ਨੇ ਉਹਨੂੰ ਪਤਾ ਕਰਨ ਤੇ ਕਿਉਂਕਿ ਅਸੀਂ ਤੇ ਅੰਦਰ ਨਹੀਂ ਗਏ ਜਦੋਂ ਕੈਜੁਐਲਟੀ ਆਪਣੇ ਇਹ ਚੀਜ਼ ਜਿਹੜੀ ਆ ਅੱਗ ਜਿਹੜੀ ਜਲ ਚੱਲ ਰਹੀ ਸੀ ਲੇਕਿਨ ਫਾਇਰ ਬ੍ਰਿਗੇਡ ਨੇ ਜਦੋਂ ਪਤਾ ਕੀਤਾ ਤਾਂ ਉਹ ਗੈਸ ਜਨਰ ਤੋਂ ਹੀ ਪਤਾ ਲੱਗਿਆ ਫਿਰ ਵੈਲ ਸਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਔਰ ਉਹ ਸਵੇਰੇ ਜਿਹੜੀ ਆ ਟੀਮ ਲਾ ਕੇ ਆਹੀ ਆਪਣੇ ਪਰੰਪਰਨ ਟੀਮ ਬੁਲਾ ਕੇ ਜਿਹੜੀ ਉਹ ਵੈਰੀਫਾਈ ਕਰਵਾਗੇ ਸਰ ਕੋਈ ਸਿਸਟੇਮ ਵੀ ਸਾਹਮਣੇ ਆਈ ਹੈ ਹੁਣ ਤੱਕ ਹਾਂਜੀ ਸਿਸਟੇਮ ਵੀ ਦੇਖੀਗੇ ਕਿ ਕੋਈ ਹੁਣ ਤੱਕ ਆਸ-ਪਾਸ ਉਹ ਸਿਸਟੇਮ ਵੀ ਦੇਖੀਗੇ ਨਹੀਂ ਨਹੀਂ ਕੋਈ ਐਸੀ ਗੱਲ ਸਰ ਤੁਹਾਡੇ ਅਨਸਾਰ ਹਜੇ ਧਮਾਕਾ ਸ਼ੱਕ ਦੇ ਘੇਰੇ ਚ ਹੀ ਹੈ ਜਾਂ ਕਲੀਅਰ ਹੈ ਕਿ ਗੈਸ ਦੀ ਹੈ ਨਹੀਂ ਮੇਰੇ ਮਤਲਬ ਉਹ ਤੇ ਮਸ਼ੱਕ ਦੇ ਘੇਰੇ ਦੇ ਲੇਕਿਨ ਸਵੈ ਰੀ ਫਰੈਂਜਿਕ ਸਟੇਨ ਜਿਹੜੀ ਬੁਲਾ ਕੇ ਉਹਨਾਂ ਨੂੰ ਕੋਪੰਦਰ ਫਾਇਰਵਾਲ ਜਿਹੜਾ ਉਹਦਾ ਅਫੀਸਰ ਵੀ ਨਾਲ ਲਵਾਂਗੇ ਔਰ ਫਰੈਂਜਿਕ ਟੀਮ ਦੇ ਮੈਂਬਰ ਵੀ ਨਾਲ ਲਵਾਂਗੇ ਉਹਨਾਂ ਨੂੰ ਜਾ ਕੇ ਪ੍ਰੋਪਰ ਵੈਰੀਫਾਈ ਕਰਵਾ ਕੇ ਫਿਰ ਦੱਸਾਂਗੇ ਕਾਰ ਦਾ ਨੁਕਸਾਨ ਹੋਇਆ ਕਾਰ ਜਦੋਂ ਆਸ-ਪਾਸ ਲੱਗੀ ਥੋੜੀ ਜਿਹੀ ਆਪਣੇ ਬਲਾਸਟ ਫੋਨ ਦੇ ਨਾਲ ਕਾਰ ਦਾ ਸ਼ੀਸ਼ਾ ਵੀ ਜਿਹੜਾ ਉਹ ਬਲਾਸਟ ਹੋਇਆ ਉਹ ਗੱਲ ਠੀਕ ਹੈ ਥੈਂਕ ਯੂ